ਰਾਤੀ ਮੈਨੂੰ ਥਾਣੇਦਾਰ ਫੋਨ ਕਰ ਰਿਹਾ, ਮੈਨੂੰ ਕਹਿੰਦਾ ਤੂੰ ਆ ਜਾ ਇੱਥੇ, ਤੇਰਾ ਰਾਜੀਨਾਮਾ ਕਰਾ ਦਈਏ। ਤੇ ਮੈਂ ਕਿਹਾ ਜੀ ਮੈਨੂੰ ਤਾਂ ਪਤਾ ਵੀ ਨਹੀਂ ਵੀ ਉਹ ਬੰਦੇ ਕਿੱਥੇ ਆ ਕਿੱਥੇ ਨਹੀਂ, ਵੀ ਤੁਸੀਂ ਮੈਨੂੰ ਐਡੀ ਜਲਦੀ ਕਿੱਦਾਂ ਫੋਨ ਕਰਤਾ। ਫਿਰ ਅੱਜ ਸਵੇਰੇ ਅਸੀਂ ਫੋਨ ਕੀਤਾ ਬਲਕਾਰ ਸਿੰਘ ਐਸਆਈ ਨੂੰ, ਅਸੀਂ ਕਿਹਾ ਵੀ ਸਾਡੇ ਮਾਰ ਕੇ ਗਿਆ, ਸਾਨੂੰ ਕੋਈ ਨਹੀਂ ਪੁੱਛਣ ਆਇਆ। ਕਹਿੰਦਾ ਰਾਜੀਨਾਮਾ ਕਰ ਲਓ, ਇੱਥੇ ਆ ਜਾਓ ਥਾਣੇ। ਕਹਿੰਦਾ
ਬੱਚਾ ਅਗਰ ਮੇਰਾ ਮਰ ਗਿਆ ਤਾਂ ਮੈਂ ਕਿਹਨੂੰ ਕਹੂੰਗੀ? ਦੇਖੋ, ਮੇਰਾ ਇੱਕੋ ਹੀ ਬੱਚਾ ਹੈਗਾ, ਮੇਰੇ ਬੱਚੇ ਨੂੰ ਮਾਰ ਕੇ ਸੁੱਟ ਗਏ।
ਕੋਈ ਪ੍ਰਸ਼ਾਸਨ ਅਧਿਕਾਰੀ ਜਿਹੜਾ ਇੱਥੇ ਅ, ਪਹੁੰਚਿਆ ਨਹੀਂ, ਨਾ ਕਿਸੇ ਨੇ ਸਾਰ ਲਿੱਤੀ ਆ। ਜੇ ਝੂਠੇ ਪਰਚੇ ਪਾਣੇ ਹੋਣ ਤੇ ਘਰ ਬੈਠੇ ਹੀ ਪੈ ਜਾਂਦੇ ਨੇ। ਕਿੱਥੇ ਗਏ ਨੇ ਸਾਡੇ ਸਵਪਨ ਸ਼ਰਮਾ ਜੀ, ਜਿਹੜੇ ਕਹਿੰਦੇ ਆ ਵੀ ਅਸੀਂ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ, ਗਰੀਬ ਇਨਸਾਨ ਦੇ ਉੱਤੇ ਕੋਈ ਵੀ ਗੱਲ ਨਹੀਂ ਆਉਣ ਦੇਵਾਂਗੇ? ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ WhatsApp number ਤੇ ਤੁਸੀਂ ਸੰਦੇਸ਼ ਭੇਜੋ, ਅਸੀਂ ਤੁਹਾਡੀ ਗੋਪਨੀਯਤਾ ਰੱਖਾਂਗੇ। ਕੀ ਗੋਪਨੀਯਤਾ ਆ? ਗੋਪਨੀਯਤਾ।
ਮੈਂ ਮੈਨੂੰ ਦੋ ਵਾਰੀ ਘਿਰਾਇਆ ਔਰ ਮੇਰੀ ਬਾਂਹ ਦੇ ਉੱਤੇ ਉਹਨਾਂ ਨੇ ਮੁੱਕੇ ਮਾਰੇ ਹੈਗੇ ਆ, ਮੇਰੀ ਆਲਾ ਪੱਟ ਦੇ ਉੱਤੇ ਨੀਲ ਦੇ ਨਿਸ਼ਾਨ ਪਏ ਹੋਏ ਆ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਨੂੰ ਅਸੀਂ ਬਰੀਫ ਕਰ ਦਿੰਦੇ ਹਾਂ ਵੀ ਇੱਕ ਸ਼ਖਸ ਤੇ ਹਮਲਾ ਹੁੰਦਾ, ਉਹ ਹਜੇ ਥਾਣੇ ਵੀ ਨਹੀਂ ਜਾਂਦਾ, ਐਮਐਲਆਰ ਕਰਾਉਣ ਉਹਨੂੰ ਮਾੜੀ ਹਾਲਤ ਵਿੱਚ ਉਹਦੇ ਪਰਿਵਾਰ ਲੈ ਕੇ ਜਾਂਦਾ ਸਿਵਲ ਹਸਪੀਟਲ, ਤੇ ਉੱਥੇ ਫੋਨ ਆ ਜਾਂਦਾ ਵੀ ਤੁਹਾਡੇ ਤੇ ਕੋਈ ਹਮਲਾ ਹੋਇਆ ਤੇ ਆ ਜਾਓ, ਆਪਾਂ ਬਹਿ ਕੇ ਗੱਲ ਕਰਦੇ ਹਾਂ।
ਤੇ ਮੇਰੇ ਮੇਰੇ ਭਰਾ ਨੂੰ ਮਾਰ ਕੇ ਚਲੇ ਗਏ ਕਿ ਮੇਰਾ ਪਿਓ ਵੀ ਡੇਢ ਮਹੀਨਾ ਹੋ ਗਿਆ ਪੂਰਾ ਹੋ ਗਿਆ ਵਾ। ਸਾਡਾ ਕੱਲਾ ਕੱਲਾ ਭਰਾ ਆ। ਸਾਡੇ ਇਨਸਾਫ ਦਵਾਇਆ ਜਾਵੇ, ਸਾਨੂੰ ਹੋਰ ਕੁਝ ਨਹੀਂ। ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਉੱਤੇ।
ਗਲਾ ਤੱਕ ਮੇਰਾ ਦਬਾ ਦਿੱਤਾ ਸੀਗਾ ਇਹਨਾਂ ਨੇ, ਤਾਂ ਮਹੱਲੇ ਵਾਲੇ ਪੈ ਗਏ ਤੇ ਮੈਨੂੰ ਉਹਨਾਂ ਨੇ ਵਿਚਾਰਿਆਂ ਨੇ ਖਿੱਚ ਕੇ ਕੱਢਿਆ ਮੈਨੂੰ ਬਾਹਰ। ਗਰੀਬ ਬੰਦੇ ਦਾ ਅੱਜ ਕੱਲ੍ਹ ਕੋਈ ਨਹੀਂ ਹੈਗਾ ਬਾਜੀ, ਕੋਈ।
ਤੇ ਇਦਾਂ ਨਾ ਕਹੋ, ਕੋਈ ਨਹੀਂ, ਅਸੀਂ ਖੜੇ ਆ ਨਾਲ, ਜਿੱਥੇ ਤੱਕ ਸੱਚ ਆ ਤੁਹਾਡੇ ਨਾਲ ਖੜਾਂਗੇ, ਅਸੀਂ ਸੱਚ ਨੂੰ ਉਜਾਗਰ ਕਰਾਂਗੇ।
ਰਾਤੀ ਇਹੀ ਦੇਖਿਆ ਕਿ ਬਹੁਤ ਜ਼ਿਆਦਾ ਲੜਾਈ ਹੋਈ, ਕਿ ਮਤਲਬ ਕਿ ਇੰਨੀ ਮਾਰ ਕੁਟਾਈ ਹੋਈ ਹੈ ਇਹਨਾਂ ਦੀ।
ਜੀ।
ਅਸੀਂ ਮੂੰਹ ਨਾਲ ਵੀ ਕਹਿ ਰਹੇ ਸੀ ਵੀ ਛੱਡ ਦਿਓ, ਛੱਡ ਦਿਓ, ਛੱਡ ਦਿਓ।
ਜੀ।
ਤੇ ਕੋਈ ਰੁਕ ਨਹੀਂ ਸੀ ਰਿਹਾ ਹੈਗਾ। ਬੜਾ ਔਖਾ ਸਾਰਿਆਂ ਨੇ ਰਲ ਕੇ ਛੁਡਾਇਆ।
ਤੇ ਜੇ ਮਹੱਲੇ ਵਾਲੇ ਨਾ ਵਿੱਚ ਪੈਂਦੇ, ਮੈਨੂੰ ਮਾਰ ਦੇਣਾ ਸੀ ਉਹਨਾਂ ਨੇ। ਕਹਿੰਦਾ ਤੂੰ ਮੇਰੇ ਮੈਂ ਤੂੰ ਪੁਲਿਸ ਨੂੰ ਕਿਹਾ ਵੀ ਮੈਂ ਚਿੱਟਾ ਵੇਚਦਾ।
ਆਮ ਆਦਮੀ ਸਰਕਾਰ, ਆਮ ਆਦਮੀ ਸਰਕਾਰ ਦੇ ਵੱਡੇ ਵੱਡੇ ਪੋਸਟਰ ਲੱਗੇ ਆ, ਜੇ ਕੋਈ ਨਸ਼ਾ ਵੇਚਦਾ ਤੇ ਉਹਦੀ ਜਾਣਕਾਰੀ WhatsApp 'ਤੇ ਦਿਓ, ਤੁਹਾਡੀ ਜਿਹੜੀ ਆ ਨਿੱਜਤਾ ਰੱਖੀ ਜਾਏਗੀ, ਤੁਹਾਨੂੰ ਐਕਸਪੋਜ਼ ਨਹੀਂ ਕੀਤਾ ਜਾਏਗਾ ਵੀ ਕੌਣ ਸੂਚਨਾ ਦੇ ਰਿਹਾ। ਪਰ ਇੱਕ ਸ਼ਖਸ ਨੇ ਹਜੇ ਤੱਕ ਇਸ ਨਾਲ ਗੱਲ ਹੀ ਨਹੀਂ ਕੀਤੀ, ਪਰ ਉਹਨੂੰ ਇੰਨਾ ਮਹਿੰਗਾ ਪੈ ਗਿਆ ਇੱਕ ਨਸ਼ੇ ਵਾਲੇ ਦੇ ਖਿਲਾਫ ਕਿਸੇ ਨਾਲ ਉੱਦਾਂ ਹੀ ਬੈਠੇ ਭਾਈਚਾਰਕ ਤੌਰ ਤੇ ਗੱਲ ਕੀਤੀ ਹੋਊਗੀ ਤੇ ਉਹਨੂੰ ਇੰਨਾ ਮਹਿੰਗਾ ਪੈ ਗਿਆ ਕਿ ਉਹਦੇ ਤੁਸੀਂ ਹਾਲ ਦੇਖ ਸਕਦੇ ਹੋ।
United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਆਮ ਆਦਮੀ ਸਰਕਾਰ। ਆਮ ਆਦਮੀ ਸਰਕਾਰ ਦੇ ਵੱਡੇ ਵੱਡੇ ਪੋਸਟਰ ਲੱਗੇ ਆ, ਜੇ ਕੋਈ ਨਸ਼ਾ ਵੇਚਦਾ ਤੇ ਉਹਦੀ ਜਾਣਕਾਰੀ WhatsApp ਤੇ ਦਿਓ, ਤੁਹਾਡੀ ਜਿਹੜੀ ਆ ਨਿੱਜਤਾ ਰੱਖੀ ਜਾਏਗੀ, ਤੁਹਾਨੂੰ ਐਕਸਪੋਜ਼ ਨਹੀਂ ਕੀਤਾ ਜਾਏਗਾ ਵੀ ਕੌਣ ਸੂਚਨਾ ਦੇ ਰਿਹਾ। ਪਰ ਇੱਕ ਸ਼ਖਸ ਨੇ ਹਜੇ ਤੱਕ ਇਸ ਨਾਲ ਗੱਲ ਹੀ ਨਹੀਂ ਕੀਤੀ, ਪਰ ਉਹਨੂੰ ਇੰਨਾ ਮਹਿੰਗਾ ਪੈ ਗਿਆ ਇੱਕ ਨਸ਼ੇ ਵਾਲੇ ਦੇ ਖਿਲਾਫ ਕਿਸੇ ਨਾਲ ਉੱਦਾਂ ਹੀ ਬੈਠੇ ਭਾਈਚਾਰਕ ਤੌਰ ਤੇ ਗੱਲ ਕੀਤੀ ਹੋਊਗੀ ਤੇ ਉਹਨੂੰ ਇੰਨਾ ਮਹਿੰਗਾ ਪੈ ਗਿਆ ਕਿ ਉਹਦੇ ਤੁਸੀਂ ਹਾਲ ਦੇਖ ਸਕਦੇ ਹੋ। ਮਾਂ ਰੋ ਰਹੀ ਆ, ਭੈਣ ਵੀ ਇੱਥੇ ਇਸ ਟਾਈਮ ਸਦਮੇ ਵਿੱਚ ਆ, ਤੇ ਇੱਕ ਬੰਦੇ ਨੂੰ ਜਿਹਨੂੰ ਦਾਤ ਮਾਰ ਕੇ ਘਰ ਆ ਕੇ, ਪਰ ਚੌਵੀ ਘੰਟੇ ਦੇ ਬੀਤ ਜਾਣ ਵਾਲੇ ਆ, ਪੁਲਿਸ ਦਾ ਇੱਕ ਵੀ ਅਧਿਕਾਰੀ ਇਹਨਾਂ ਦੇ ਘਰੇ ਨਹੀਂ ਆਇਆ। ਜੇ ਮਹੱਲੇਦਾਰ ਵਿੱਚ ਨਾ ਪੈਂਦੇ ਤਾਂ ਸ਼ਾਇਦ ਅੱਜ ਜਿੰਦਾ ਨਾ ਹੁੰਦਾ। ਇੱਕ ਸਕੂਟਰੀ ਜਿਹੜੀ ਆ ਇੱਥੇ ਖੜੀ ਆ, ਜਿਹੜਾ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਆ ਮਹੱਲੇਦਾਰਾਂ ਵੱਲੋਂ ਰੋਕੀ ਗਈ ਆ, ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਵੱਲੋਂ। ਜਿਹੜਾ ਹਮਲਾਵਰ ਆ ਕਤਲ ਦੇ ਕੇਸ ਦੇ ਵਿੱਚ ਵੀ ਜੇਲ੍ਹ 'ਚ ਰਹਿ ਕੇ ਆ ਚੁੱਕਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਨੂੰ ਅਸੀਂ ਬਰੀਫ ਕਰ ਦਿੰਦੇ ਆ ਵੀ ਇੱਕ ਸ਼ਖਸ ਤੇ ਹਮਲਾ ਹੁੰਦਾ, ਉਹ ਹਜੇ ਥਾਣੇ ਵੀ ਨਹੀਂ ਜਾਂਦਾ, ਐਮ ਐਲ ਆਰ ਕਰਾਉਣ ਉਹਨੂੰ ਮਾੜੀ ਹਾਲਤ ਵਿੱਚ ਉਹਦੇ ਪਰਿਵਾਰ ਲੈ ਕੇ ਜਾਂਦਾ ਸਿਵਲ ਹਸਪੀਟਲ, ਤੇ ਉੱਥੇ ਫੋਨ ਆ ਜਾਂਦਾ ਵੀ ਤੁਹਾਡੇ ਤੇ ਕੋਈ ਹਮਲਾ ਹੋਇਆ ਤੇ ਆ ਜਾਓ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਤੇ ਤੁਸੀਂ ਸੋਚੋ ਵੀ ਜਿਹਨੂੰ ਜਿਸ ਸ਼ਖਸ ਦੀ ਉਹਨੇ ਗੱਲ ਕੀਤੀ ਉਹਦਾ ਨੰਬਰ ਵੀ ਨਹੀਂ ਉਹਦੇ ਕੋਲ ਹੁੰਦਾ, ਤੇ ਉਹਨੂੰ ਪੁਲਿਸ ਵਾਲੇ ਫੋਨ ਕਰ ਦਿੰਦੇ ਆ ਤੇ ਬਾਅਦ ਚ ਉਹਨੂੰ ਥਾਣੇ ਬੁਲਾਉਂਦੇ, ਪਰ ਇੱਕ ਬੰਦਾ ਹਾਲਤ 'ਚ ਨਹੀਂ ਹੈਗਾ, ਕੋਈ ਉਹਨੂੰ ਦੇਖਣ ਨਹੀਂ ਆਇਆ ਘਰੇ ਮੁਲਾਜ਼ਮ ਕੀ ਇਹ ਕੀ ਮਾਹੌਲ ਆ, ਕੀ ਮੁਹੱਲੇ ਦੇ ਵਿੱਚ ਹੋਇਆ। ਪਰ ਚਾਰ ਵਜੇ ਬੁਲਾਇਆ ਜਾਂਦਾ ਵੀ ਤੁਸੀਂ ਆ ਜਾਓ, ਅਸੀਂ ਦੂਜੀ ਪਾਰਟੀ ਨੂੰ ਬੁਲਾ ਲਿਆ, ਜਦ ਕਿ ਦਰਖਾਸਤ ਵਿੱਚ ਬਕਾਇਦਾ ਲਿਖਾਇਆ ਕਿ ਮੈਨੂੰ ਉਸ ਸ਼ਖਸ ਦਾ ਨੰਬਰ ਨਹੀਂ ਪਤਾ, ਉਹਦਾ ਘਰ ਪਤਾ ਆ ਜਿਹਨੇ ਮੇਰੇ ਤੇ ਹਮਲਾ ਕੀਤਾ। ਦੋ ਦੋ ਤਿੰਨ ਹਮਲਾਵਰ ਹੁੰਦੇ ਆ, ਉਹ ਸ਼ਖਸ ਵੀ ਕੋਲ ਆ, ਮਾਤਾ ਵੀ ਕੋਲ ਆ। ਗੱਲ ਕਰ ਲਓਗੇ ਵੀਰੇ? ਕਰ ਲਓਗੇ ਗੱਲ? ਕੀ ਨਾਮ ਹੈ ਵੀਰੇ ਤੁਹਾਡਾ?
ਜਤਿੰਦਰ ਕੁਮਾਰ ਜੀ।
ਜਤਿੰਦਰ, ਕੀ ਮਾਮਲਾ ਹੋਇਆ ਸੀਗਾ ਕਿ ਜਿੱਦਾਂ ਤੁਹਾਡੇ ਤੇ ਹਮਲਾ ਹੋ ਗਿਆ ਐਡਾ ਤਕੜਾ?
ਸਰ, ਅਸੀਂ ਦਸ ਪੰਦਰਾਂ ਦਿਨ ਪਹਿਲਾਂ ਇੱਥੇ ਮੁੰਡੇ ਬੈਠੇ ਸੀ, ਮੈਂ ਟੈਕਸੀ ਡਰਾਈਵਰ ਹਾਂ, ਟੈਕਸੀ ਚਲਾਉਂਦਾ ਜੀ।
ਜੀ
ਅਤੇ ਉਹ ਅਸੀਂ ਮੁੰਡੇ ਗੱਲਾਂ ਕਰਦੇ ਪਏ ਸੀਗੇ, ਉਹ ਕਹਿੰਦਾ ਵੀ ਉਹ ਜਿਹੜਾ ਮੁੰਡਾ ਗਗਨ ਚਿੱਟਾ ਵੇਚਦਾ ਉਹਦੇ ਇੱਕ ਕੁੜੀ ਹੋਈ।
ਜੀ
ਅਤੇ ਮੈਂ ਕਿਹਾ ਆਹੋ ਮੈਨੂੰ ਪਤਾ। ਕਹਿੰਦਾ ਨਹੀਂ, ਇੱਕ ਹੋਰ ਉਹਦੇ ਕੁੜੀ ਹੋ ਗਈ। ਅਤੇ ਮੈਂ ਕਿਹਾ ਇੰਨੀ ਗੱਲ ਕੀਤੀ ਵੀ ਕੋਈ ਨਹੀਂ, ਚਿੱਟਾ ਵੇਚਦਾ, ਕਰਨਾ ਧਰਨਾ ਇੱਥੇ ਹੀ ਹੈ। ਹੁਣ ਦੋ ਦੋ ਕੁੜੀਆਂ ਹੋਈਆਂ, ਹੁਣ ਪਤਾ ਲੱਗ ਜਾਣਾ ਵਾ ਵੀ ਬੇਗਾਨਾ ਧਨ ਆਇਆ।
ਹੂੰ
ਅਤੇ ਉਹ ਦੂਸਰੇ ਬੰਦੇ ਨੇ ਉਹਨੂੰ ਕਹਿ ਤਾ ਵੀ ਗਗਨ ਤੈਨੂੰ ਤਾਂ ਚਿੰਟੂ ਕਹਿੰ ਜਤਿੰਦਰ ਕਹਿੰਦਾ ਪਿਆ ਵੀ ਤੂੰ ਕੁੜੀਆਂ ਤੇਰੇ ਹੋਈਆਂ। ਅਤੇ ਮੇਰੇ ਡੇਢ ਮਹੀਨੇ ਪਹਿਲਾਂ ਹੀ ਮੇਰੇ ਫਾਦਰ ਸਾਹਿਬ ਪੂਰੇ ਹੋਏ।
ਜੀ
ਅਤੇ ਕਹਿ ਰਾਤ ਨੂੰ ਇਹ ਤਿੰਨ ਚਾਰ ਦਿਨ ਪਹਿਲਾਂ ਸਾਡੇ ਕੋਲ ਆ ਗਏ, ਕਹਿੰਦੇ ਵੀ ਅਸੀਂ ਗਿਆਰਾਂ ਵਜੇ ਸਾਢੇ ਗਿਆਰਾਂ ਵਜੇ ਰਾਤੀ ਆਏ, ਕਹਿੰਦੇ ਵੀ ਅਸੀਂ ਅਫਸੋਸ ਕਰਨ ਆਏ ਹਾਂ। ਮੰਮੀ ਨੇ ਮੈਨੂੰ ਕਿਹਾ ਵੀ ਗਗਨ ਆਇਆ ਵੀ ਬਾਹਰ ਮੁੰਡਾ ਇੱਦਾਂ ਇੱਦਾਂ। ਮੈਂ ਕਿਹਾ ਮੰਮੀ ਉਹਦੇ ਨਾਲ ਆਪਣਾ ਕੀ ਲੈਣਾ ਦੇਣਾ, ਉਹ ਗੰਦੇ ਬੰਦੇ ਆ, ਅਤੇ ਦਰਵਾਜ਼ਾ ਨਾ ਖੋਲ੍ਹਿਓ ਸਵੇਰੇ, ਉਹਨੂੰ ਕਹੋ ਸਵੇਰੇ ਆਵੇ ਜਿਹੜਾ ਆਉਣਾ। ਅਤੇ ਅਸੀਂ ਦਰਵਾਜ਼ਾ ਨਹੀਂ ਖੋਲ੍ਹਿਆ। ਕੱਲ੍ਹ ਰਾਤ ਨੂੰ ਮੈਂ ਦਸ ਵਜੇ ਕੰਮ ਤੋਂ ਆਇਆ, ਮੈਂ ਐਕਟਿਵਾ ਆਪਣੀ ਹਾਲੇ ਅੰਦਰ ਕਰਦਾ ਹੀ ਪਿਆ ਜੀ, ਐਕਟਿਵਾ ਅੰਦਰ ਕਰ ਕੇ ਹਾਲੇ ਦਰਵਾਜ਼ਾ ਬੰਦ ਕੀਤਾ, ਮੇਰੇ ਪਿੱਛੋਂ ਸਿਰ 'ਚ ਦਾਤ ਮਾਰਤਾ ਜੀ।
ਜੀ
ਜਦੋਂ ਦ ਪਿੱਛੇ ਮੁੜ ਕੇ ਮੈਂ ਦੇਖਿਆ ਵੀ ਗਗਨ, ਜਦੋਂ ਉਹਨੇ ਮੇਰੇ ਦੂਜਾ ਦਾਤ ਮਾਰਿਆ ਅਤੇ ਮੈਂ ਆਪਣੀ ਬਾਂਹ ਮੂਹਰੇ ਕਰਤੀ, ਮੇਰੀ ਬਾਂਹ ਵੱਢੀ ਗਈ ਇੱਥੋਂ। ਫਿਰ ਜਿਹੜੇ ਦੂਜੇ ਨਾਲ ਮੁੰਡੇ ਸੀਗੇ ਉਹਨਾਂ ਨੇ ਤਿੰਨ ਚਾਰ ਦਿਨ ਫੜ ਕੇ ਮੈਨੂੰ ਤਿੰਨ ਚਾਰ ਵਾਰੀ ਦਾਤ ਇੱਥੇ ਸਿਰ 'ਚ ਮੇਰੇ ਮਾਰੇ।
ਜੀ।
ਜਾਨੂੰ ਸਾਰਾ ਮਹੱਲਾ ਇਕੱਠਾ।
ਕਿੰਨੇ ਟਾਂਕੇ ਲੱਗੇ ਤੁਹਾਡੇ?
ਮੇਰੇ ਜੀ ਛੇ ਇੱਥੇ ਲੱਗੇ ਜੀ, ਚਾਰ ਇੱਥੇ ਲੱਗੇ ਜੀ, ਤਿੰਨ ਇੱਥੇ ਲੱਗੇ, ਚਾਰ ਇੱਥੇ ਲੱਗੇ ਤੇ ਬਾਂਹ ਤੇ ਲੱਗੇ।
ਜੀ, ਪੰਜ ਜਗ੍ਹਾ ਤੁਹਾਡੇ ਸੱਟਾਂ ਮਾਰ ਗਏ।
ਹਾਂਜੀ, ਤੇ ਜੇ ਮਹੱਲੇ ਵਾਲੇ ਨਾ ਵਿੱਚ ਪੈਂਦੇ ਮੈਨੂੰ ਮਾਰ ਦੇਣਾ ਸੀ ਉਹਨਾਂ ਨੇ ਜੀ।
ਤੁਸੀਂ ਗਗਨ ਨੂੰ ਜਾਣਦੇ ਹੋ?
ਹਾਂਜੀ, ਪੁਰਾਣਾ ਇੱਕੋ ਪਹਿਲਾਂ ਪੁਰਾਣੇ ਮਹੱਲੇ 'ਚ ਇੱਕੋ ਰਹਿੰਦੇ ਸੀਗੇ ਜੀ।
ਤੁਹਾਡਾ ਪੁਰਾਣੇ ਵਾਕਫ ਨੇ, ਪੁਰਾਣੇ ਮਹੱਲੇ 'ਚ ਰਹਿੰਦੇ ਸੀ।
ਹਾਂਜੀ
ਤੇ ਜਦੋਂ ਤੁਸੀਂ ਕਹਿੰਦੇ ਵੀ ਉਹ ਆਇਆ, ਉਹ ਤੁਹਾਨੂੰ ਜਦੋਂ ਮਾਰ ਰਿਹਾ, ਕਹਿੰਦਾ ਤੂੰ ਮੇਰੇ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ, ਕੀ ਕਹਿੰਦਾ ਇਹ?
ਹਾਂਜੀ, ਕਹਿੰਦਾ ਤੂੰ ਮੇਰੇ ਮੈਂ ਤੂੰ ਪੁਲਿਸ ਨੂੰ ਕਿਹਾ ਵੀ ਮੈਂ ਚਿੱਟਾ ਵੇਚਦਾ, ਮਗਰ ਮੈਂ ਕਦੀ ਕਿਸੇ ਪੁਲਿਸ ਵਾਲੇ ਨੂੰ ਨਹੀਂ ਕਿਹਾ। ਮੈਂ ਰਾਤੀ ਥਾਣੇ ਵੀ ਇਹੀ ਕਿਹਾ ਵੀ ਮੈਂ ਕਦੀ ਕਿਸੇ ਦੀ ਕੰਪਲੇਂਟ ਕੀਤੀ, ਮੈਂ ਥਾਣੇ ਤੁਹਾਡੇ ਕੋਲ ਕਦੀ ਆਇਆ? ਹਾਲੇ ਤਾਂ ਮੈਂ ਥਾਣੇ ਆਇਆ ਵੀ ਨਹੀਂ, ਮੇਰੇ ਨਾਲ ਇੱਦਾਂ ਹੋ ਗਈ। ਜੇ ਮੈਂ ਆਇਆ ਤਾਂ ਮੈਨੂੰ ਮਾਰ ਦੇਣਾ ਸੀ।
ਕੋਈ ਭਾਜੀ ਘਬਰਾਓ ਨਾ।
ਤੇ ਉੱਤੋਂ ਰਾਤੀ ਮੈਨੂੰ ਥਾਣੇਦਾਰ ਫੋਨ ਕਰ ਰਿਹਾ, ਮੈਨੂੰ ਕਹਿੰਦਾ ਤੂੰ ਆ ਜਾ ਇੱਥੇ, ਤੇਰਾ ਰਾਜੀਨਾਮਾ ਕਰਾ ਦਈਏ। ਤੇ ਮੈਂ ਕਿਹਾ ਜੀ ਮੈਨੂੰ ਤਾਂ ਪਤਾ ਵੀ ਨਹੀਂ ਵੀ ਉਹ ਬੰਦੇ ਕਿੱਥੇ ਆ ਕਿੱਥੇ ਨਹੀਂ, ਵੀ ਤੁਸੀਂ ਮੈਨੂੰ ਐਡੀ ਜਲਦੀ ਕਿੱਦਾਂ ਫੋਨ ਕਰਤਾ। ਕਹਿੰਦਾ ਨਹੀਂ ਮੇਰੇ ਕੋਲ ਨੰਬਰ ਤੇਰਾ ਹੈਗਾ। ਮੈਂ ਕਿਹਾ ਜਿਹੜੇ ਮੇਰੇ ਮਾਰ ਕੇ ਗਏ ਆ, ਮੇਰੇ ਕੋਲ ਤਾਂ ਉਹਨਾਂ ਦਾ ਵੀ ਨੰਬਰ ਹੈ ਨਹੀਂਗਾ। ਫਿਰ ਅੱਜ ਸਵੇਰੇ ਅਸੀਂ ਫੋਨ ਕੀਤਾ ਬਲਕਾਰ ਸਿੰਘ ਐਸ I ਨੂੰ, ਅਸੀਂ ਕਿਹਾ ਵੀ ਸਾਡੇ ਮਾਰ ਕੇ ਗਿਆ, ਸਾਨੂੰ ਕੋਈ ਨਹੀਂ ਪੁੱਛਣ ਆਇਆ। ਕਹਿੰਦਾ ਰਾਜੀਨਾਮਾ ਕਰ ਲਓ, ਇੱਥੇ ਆ ਜਾਓ ਥਾਣੇ। ਕਹਿੰਦਾ।
ਕਹਿੰਦੇ ਚਾਰ ਵਜੇ ਆ ਜਾਓ ਤੁਸੀਂ ਇੱਥੇ, ਚਾਰ ਵਜੇ ਆ ਜਾਓ। ਉਹ ਮੈਂ ਕਿਹਾ ਵੀ ਤੁਸੀਂ ਦੇਖੋ, ਨਾ ਸਾਡੇ ਘਰ ਆਏ ਤੁਸੀਂ, ਨਾ ਉਹਨਾਂ ਨੂੰ ਬੰਦਿਆਂ ਨੂੰ ਫੜਿਆ ਹੈਗਾ, ਨਾ ਤੁਸੀਂ ਸਾਡੀ ਕੋਈ ਇਤਲਾਹ ਲਿੱਤੀ ਹੈਗੀ ਹੈ। ਅਤੇ ਉਹ ਸਾਡੀ ਸਾਡੇ ਘਰ ਐਕਟੀਵਾ ਵੀ ਪਈ ਹੋਈ ਹੈ, ਉਹ ਵੀ ਨਹੀਂ ਚੱਕਣ ਆਏ। ਅਤੇ ਉਹ ਕਹਿਣ ਲੱਗੇ, ਕਹਿੰਦੇ ਐਕਟੀਵਾ ਕੋਈ ਨਹੀਂ, ਇੱਥੇ ਪਈ ਰਹਿਣ ਦਿਓ ਅਤੇ ਤੁਸੀਂ ਚਾਰ ਵਜੇ ਆ ਜਾਓ। ਮੈਂ ਕਿਹਾ ਫਿਰ ਉਹ ਬੰਦਿਆਂ ਨੂੰ ਤੁਸੀਂ ਫੜਿਆ ਨਹੀਂ, ਅਸੀਂ ਚਾਰ ਵਜੇ ਆ ਕੇ ਕੀ ਕਰਨਾ? ਅਤੇ ਕਹਿਣ ਲੱਗੇ ਨਹੀਂ, ਉਹ ਵੀ ਪਾਰਟੀ ਆ ਜਾਏਗੀ ਚਾਰ ਵਜੇ, ਤੁਸੀਂ ਉੱਥੇ ਚਾਰ ਵਜੇ ਪਹੁੰਚੋ। ਦੇਖੇ ਮੇਰੇ ਬੱਚੇ ਦੀ ਹਾਲਤ ਇਹ ਹੈਗੀ ਹੈ ਕਿ ਉਹਨੂੰ ਉਲਟੀਆਂ ਆ ਰਹੀਆਂ, ਚੱਕਰ ਆ ਰਹੇ ਆ। ਬੱਚਾ ਅਗਰ ਮੇਰਾ ਮਰ ਗਿਆ ਤਾਂ ਮੈਂ ਕਿਹਨੂੰ ਕਹੂੰਗੀ? ਦੇਖੋ ਮੇਰਾ ਇੱਕੋ ਹੀ ਬੱਚਾ ਹੈਗਾ, ਮੇਰੇ ਬੱਚੇ ਨੂੰ ਮਾਰ ਕੇ ਸੁੱਟ ਗਏ।
ਇੱਕ ਪਾਸੇ ਭੈਣ ਰੋ ਰਹੀ ਆ, ਇੱਕ ਪਾਸੇ ਮਾਂ ਰੋ ਰਹੀ ਆ। ਉਹ ਸ਼ਖਸ ਜਿਹੜੇ ਹਜੇ ਤਾਂ ਸਿਰਫ ਉਹਨੇ ਦੋਸਤਾਂ ਵਿੱਚ ਹੀ ਗੱਲ ਕੀਤੀ ਹੈ, ਜੇ ਕਿਤੇ ਮੁਲਾਜ਼ਮਾਂ ਨਾਲ ਜਿੱਟੇ ਦੀ ਗੱਲ, ਸ਼ਾਇਦ ਇਹ ਅੱਜ ਦੀ ਲਾਸ਼ ਪਈ ਹੁੰਦੀ। ਆ ਤੁਸੀਂ ਹਾਲਤ ਦੇਖ ਸਕਦੇ ਹੋ ਕਿ ਕਿੰਨੀ ਜਗ੍ਹਾ ਟਾਂਕੇ ਲੱਗੇ ਨੇ, ਖੂਨ ਨਾਲ ਲੱਥਪੱਥ ਆ। ਮੁਲਜ਼ਮਾਂ ਦੀ ਜਿਹੜੀ ਆ ਸਕੂਟਰੀ ਵੀ ਇੱਥੇ ਪਈ- ਫਸੀ ਹੋਈ ਆ ਤੇ ਉਹਨੂੰ ਲੈਣ ਲਈ ਦੋ ਤਿੰਨ ਵਾਰ ਗੇੜੇ ਮਾਰ ਗਏ ਨੇ ਹਸਪੀਟਲ ਸੀਗੇ, ਪਰ ਕੋਈ ਪ੍ਰਸ਼ਾਸਨ ਅਧਿਕਾਰੀ ਜਿਹੜਾ ਇੱਥੇ ਅ, ਪਹੁੰਚਿਆ ਨਹੀਂ, ਨਾ ਕਿਸੇ ਨੇ ਸਾਰ ਲਿੱਤੀ ਆ। ਜੇ ਝੂਠੇ ਪਰਚੇ ਪਾਣੇ ਹੋਣ ਤੇ ਘਰ ਬੈਠੇ ਹੀ ਪੈ ਜਾਂਦੇ ਨੇ। ਕਿੱਥੇ ਗਏ ਨੇ ਸਾਡੇ ਸਵਪਨ ਸ਼ਰਮਾ ਜੀ, ਜਿਹੜੇ ਕਹਿੰਦੇ ਆ ਵੀ ਅਸੀਂ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ, ਗਰੀਬ ਇਨਸਾਨ ਦੇ ਉੱਤੇ ਕੋਈ ਵੀ ਗੱਲ ਨਹੀਂ ਆਉਣ ਦੇਵਾਂਗੇ? ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ WhatsApp number ਤੇ ਤੁਸੀਂ ਸੰਦੇਸ਼ ਭੇਜੋ, ਅਸੀਂ ਤੁਹਾਡੀ ਗੋਪਨੀਯਤਾ ਰੱਖਾਂਗੇ। ਕੀ ਗੋਪਨੀਯਤਾ ਆ? ਗੋਪਨੀਯਤਾ ਅੱਜ ਤਾਂ ਮਹੱਲੇ ਦੇ ਬੰਦਿਆਂ ਨਾਲ ਗੱਲ ਕੀਤੀ ਆ, ਉਹ ਆ ਕੇ ਦਾਤ ਮਾਰ ਕੇ, ਜੇ ਪੁਲਿਸ ਨਾਲ ਕੀਤੀ ਹੁੰਦੀ ਤਾਂ ਇਹਨੂੰ ਵੱਢ ਵੁੱਢ ਕੇ ਜਾਣਾ ਸੀਗਾ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਲੱਛਣ, ਕਿਉਂਕਿ ਸਭ ਤੋਂ ਵੱਡੀ ਸ਼ੱਕ ਵਾਲੀ ਗੱਲ ਆਇਆ ਵੀ ਉਸ ਬੰਦੇ, ਜਿਸ ਬੰਦੇ ਦੇ ਉੱਤੇ ਅਟੈਕ ਹੋਇਆ, ਉਹ ਬੰਦਾ ਹਸਪੀਟਲ ਅਜੇ ਐਮ ਐਲ ਆਰ ਕਰ ਰਿਹਾ, ਉਹਨੂੰ ਫੋਨ ਆ ਗਿਆ। ਜਦ ਕਿ ਨਾ ਇਹਨੇ ਫੋਨ ਕੀਤਾ ਪੁਲਿਸ ਨੂੰ, ਨਾ ਇਹ ਪੁਲਿਸ ਕੋਲ ਗਿਆ ਸੀ, ਅਜੇ ਐਮ ਐਲ ਆਰ ਕਰਾ ਕੇ ਜਾਣਾ ਸੀ, ਇਹਨੂੰ ਫੋਨ ਆ ਗਿਆ ਪੁਲਿਸ ਦਾ। ਜਿਹਨੂੰ ਕਹਿੰਦੇ ਨਹੀਂ ਮੁਲਜ਼ਮ ਚੋਰ ਨਾਲੋਂ ਪੰਡ ਕਾਹਲੀ ਸਰੋਂ ਪੰਡ ਜਿਹੜੀ, ਇਹ ਤਾਂ ਬੇਸ਼ੱਕ ਮੁਲਜ਼ਮ ਸੀ ਉਸ ਵੇਲੇ ਆਪਣੀ ਦਵਾਈ ਲੈਂਦੇ, ਪਰ ਜਿਹੜੀ ਪੰਡ ਜ਼ਿਆਦਾ ਹੀ ਕਾਹਲੀ ਹੈ, ਪੰਡ ਨੇ ਪਹਿਲਾਂ ਹੀ ਫੋਨ ਕਰਤਾ ਜਾਂ ਪੰਡ ਪੈਸੇ ਚੜਾਇਆ ਹੀ ਹੋਊਗੀ।
ਵੀ ਅਸੀਂ ਕੰਮ ਕਰਤਾ, ਤੁਸੀਂ ਸਾਂਭ ਲਿਓ। ਹੁਣ ਅਸੀਂ ਫੋਨ ਕੀਤਾ ਮੁਲਜ਼ਮ ਮੁਲਾਜ਼ਮਾਂ ਨੂੰ, ਮੁਲਾਜ਼ਮਾਂ ਦਾ ਕੀ ਕਹਿਣਾ, ਪਹਿਲਾਂ ਤੁਸੀਂ ਰਿਕਾਰਡਿੰਗ ਸੁਣੋ।
ਹੈਲੋ।
ਹਾਂਜੀ ਬਲਕਾਰ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਮਨੋਜ ਹੀਰਾ ਬੋਲਦਾ ਜੀ, ਪੱਤਰਕਾਰ।
ਹਾਂਜੀ, ਬੋਲੋ।
ਮੈਂ ਕਿਹਾ ਜੀ ਇੱਕ ਤੁਹਾਡੇ ਕੋਲ ਕੇਸ ਆਇਆ ਹੋਣਾ ਜਤਿੰਦਰ ਨਾਂ ਦੇ ਮੁੰਡੇ ਦਾ, ਜਿਹਨੇ ਕੋਈ ਰਾਤੀ ਦਾਤ ਦੂਤ ਮਾਰ ਕੇ ਗਏ ਘਰੇ।
ਹੂੰ ਹੂੰ ਹੂੰ
ਕੀ ਮਾਮਲਾ ਸਰ?
ਲੜਾਈ ਝਗੜਾ।
ਲੜਾਈ ਝਗੜਾ ਸਰ ਕਿੱਦਾਂ, ਕੋਈ ਵੈਰੀਫਾਈਡ ਕੀਤਾ ਤੁਸੀਂ?
ਹੈਂ?
ਜਿੱਦਾਂ ਕੋਈ ਉਹਨਾਂ ਦੇ ਘਰੇ ਤੁਸੀਂ ਗਏ ਤਫਤੀਸ਼ ਕਰਨ ਸਰ ਕੁਛ?
ਉਹ ਯਾਰ ਅਸੀਂ ਕਿੱਥੇ ਗਏ, ਇਹਨੂੰ ਜਤਿੰਦਰ ਨੂੰ ਬੁਲਾਇਆ ਸੀ, ਆਉਂਦੇ ਹੀ ਨਹੀਂ ਹਨ ਥਾਣੇ।
ਸਰ ਉਹਦੇ ਤਾਂ ਦਾਤ ਵੱਜੇ ਹੋਏ ਆ।
ਯਾਰ ਆਉਣਾ ਤਾਂ ਪਊਗਾ ਆਪਣੇ ਤੇਰਾ ਨਾਂ ਕੀ ਕੀਦੇ, ਸਾਡੇ ਕੋਲ ਤਾਂ ਆਉਣਾ ਪਊ, ਬਿਆਨ ਬੂਨ ਤਾਂ ਲਿਖਾਉਣਾ ਪਊ, ਸਾਨੂੰ ਦੱਸਣਾ ਹੀ ਪਊ।
ਹਾਂਜੀ।
ਮੈਨੂੰ ਤਾਂ ਮਿਲੇ ਵੀ ਨਹੀਂ।
ਭਾਜੀ ਉਹ ਤਾਂ ਦਰਖਾ ਉਹ ਤਾਂ ਦਰਖਾਸਤ ਲਿਖਾ ਕੇ ਗਏ ਨੇ। ਉਹ ਕਹਿੰਦੇ ਮੈਂ ਦਰਖਾ ਉਹ ਤਾਂ ਦਰਖਾਸਤ ਵਿੱਚ ਕਹਿੰਦੇ ਮੈਂ ਲਿਖਾ ਕੇ ਆਇਆ ਵੀ ਮੈਨੂੰ ਤਾਂ ਮੋਬਾਇਲ ਨੰਬਰ ਵੀ ਨਹੀਂ ਪਤਾ।
ਵੱਡੇ ਵੀਰ,
ਉਹ ਕਹਿੰਦੇ ਵੀ ਮੈਨੂੰ ਕਹਿੰਦੇ ਵੀ ਅਸੀਂ ਉਹਨਾਂ ਨੂੰ ਵੀ ਬੁਲਾ ਲਿਆ, ਤੁਸੀਂ ਵੀ ਚਾਰ ਵਜੇ ਆ ਜਾਓ।
ਹਾਂ ਮੈਂ ਬੁਲਾਏ ਆ, ਮੈਂ ਤਾਂ ਮੈਨੂੰ ਤਾਂ ਮਿਲੇ ਵੀ ਨਹੀਂ ਰਾਤ ਦੇ।
ਹਾਂਜੀ।
ਦਰਖਾਸਤ ਮੁਨਸ਼ੀ ਕੋਲ ਲਿਖਾ ਕੇ ਰਾਤ ਚਲੇ ਗਏ।
ਹੂੰ।
ਅਸੀਂ ਸਵੇਰੇ ਡਿਊਟੀ ਯੂਨੀਵਰਸਿਟੀ ਤੋਂ ਹੁਣ ਆਏ, ਇਹਨਾਂ ਨੂੰ ਬੁਲਾਇਆ, ਇਹਦੀ ਮਾਤਾ ਨਾਲ ਮੇਰੀ ਦੋ ਵਾਰੀ ਗੱਲ ਹੋਈ ਆ ਵੀ ਆ ਜਾਓ ਤੁਸੀਂ, ਦੱਸੋ ਕੀ ਗੱਲਬਾਤ ਹੈ, ਜੋ ਹੈਗੀ ਕਾਰਵਾਈ ਕਰ ਦਿੰਦੇ।
ਉਹ ਉਹ ਤਾਂ ਬੰਦਾ ਸੀਰੀਅਸ ਪਿਆ ਭਾਜੀ, ਤੇ ਉਹਦੀ ਜਿਹੜੀ ਐਕਟਿਵਾ, ਜਿਹੜਾ ਦੂਜਾ ਬੰਦਾ ਜੂਪੀਟਰ, ਉਹਦੀ ਜਿਹੜਾ ਜਿਹੜਾ ਦਾਤ ਦੂਤ ਮਾਰ ਕੇ ਗਿਆ, ਮਹੱਲੇ ਵਾਲੇ ਜਦੋਂ ਪੈ ਗਏ ਉਹਦੀ ਜੂਪੀਟਰ ਛੱਡ ਕੇ ਭੱਜ ਗਿਆ, ਉਹਦੀ ਜੂਪੀਟਰ ਵੀ ਇੱਥੇ।
ਕੋਈ ਗੱਲ ਨਹੀਂ। ਹੂੰ ਕੋਈ ਗੱਲ ਨਹੀਂ, ਜਿਹੜੀ ਬਣਦੀ ਕਾਰਵਾਈ ਕਰ ਦਾਂਗੇ, ਇਹਨਾਂ ਨੂੰ ਆ ਕੇ ਬਿਆਨ ਲਿਖਾ ਦਿਓ ਸਾਨੂੰ,
ਜੀ ਤੇ ਸਰ ਤੁਸੀਂ ਮਾੜਾ ਜਿਹਾ ਇਹਨਾਂ ਦੇ ਘਰੇ ਤਫਤੀਸ਼ ਨਹੀਂ ਆਉਂਗੇ?
ਆਪਾਂ ਕਾਰਵਾਈ ਕਰ ਦਾਂਗੇ ਜੋ ਬਣਦੀ।
ਮਹੱਲੇ 'ਚ ਨਹੀਂ ਤਫਤੀਸ਼ ਕਰਨ ਆਉਂਗੇ ਬਲਕਾਰ ਜੀ? ਸੋ ਜਿੱਦਾਂ ਹੀ ਮੁਲਾਜ਼ਮਾਂ ਨੂੰ ਅਸੀਂ ਕਾਲ ਕੀਤਾ, ਉਹ ਕਹਿੰਦੇ ਆ ਵੀ ਅਸੀਂ ਤਾਂ ਡਿਊਟੀ ਤੇ ਸੀਗੇ ਤੇ ਅਸੀਂ ਬੁਲਾਇਆ ਚਾਰ ਵਜੇ, ਸਾਨੂੰ ਆ ਕੇ ਬਿਆਨ ਦੇ ਜੋ। ਇਹ ਸ਼ਖਸ ਜਿਹੜਾ ਇਸ ਹਾਲਤ ਵਿੱਚ ਆ, ਇਹ ਪਹਿਲਾਂ ਬਿਆਨ ਦੇਣ ਜਾਵੇਗਾ? ਇਹਦੀ ਮਾਂ ਇੱਥੇ ਬੈਠੀ ਹੈ, ਕੋਈ ਘਰ ਆ ਕੇ ਕਿਸੇ ਮਹੱਲੇ ਵਾਲੇ ਕੋ ਉਹਨਾਂ ਨੇ ਤਫਤੀਸ਼ ਕੀਤੀ, ਕੋਈ ਬਕੂਆ ਦੇਖਿਆ? ਜੇ ਇਹੀ ਕੋਈ ਸੱਤਾਧਾਰੀ ਪਾਰਟੀ ਦਾ ਬੰਦਾ ਹੁੰਦਾ ਤਾਂ ਹੱਥ ਪੈਰ ਨੀਲੇ ਹੋਏ ਨੇ ਸੀਗੇ। ਬਲਕਾਰ ਸਿੰਘ ਵੱਲੋਂ ਕੋਲ ਆਈ ਹੈ, ਬਲਕਾਰ ਬਲਕਾਰ ਸਿੰਘ ਨੂੰ ਅਸੀਂ ਕੋਲ ਲਾਈ ਤਾਂ ਬਲਕਾਰ ਸਿੰਘ ਦਾ ਆਹ ਕਹਿਣਾ ਸੀ ਇੱਕ ਜਿਹੜਾ ਹੋਰ ਜਿਹੜਾ ਕੀ ਨਾਂ ਸੀ ਉਹਨਾਂ, ਹਰਨੇਕ ਸਿੰਘ ਜਿਹੜਾ ਪੁਲਿਸ ਮੁਲਾਜ਼ਮ ਆ, ਜਿਹਨੇ ਇਹਨਾਂ ਨੂੰ ਕੋਲ ਕੀਤੀ ਸੀ ਵੀ ਆ ਜਾਓ ਤੁਹਾਡਾ ਰਾਜੀਨਾਮਾ ਬਹਿ ਕੇ ਕਰਾ ਦਿੰਦੇ ਆ, ਉਹਨਾਂ ਦੀ ਵੀ ਤੁਹਾਡਾ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ ਕੀ ਕਹਿਣਾ।
ਹਰਨੇਕ ਸਿੰਘ, ਹਰਨੇਕ ਸਿੰਘ ਜੀ।
ਪਰ ਤੁਹਾਨੂੰ ਵਕੂਆ ਦਿਖਾ ਦਈਏ ਤੁਹਾਨੂੰ ਸਾਰਾ ਘਰ ਇਹ ਖੂਨ ਨਾਲ ਲਥਪਥ ਜਿਹੜਾ ਬੰਦਾ ਇੱਥੇ ਪਿਆ ਆ। ਆ ਸਕੂਟਰੀ ਆ ਜਿਹੜੀ ਇਹ ਤੁਹਾਨੂੰ ਸਕੂਟਰੀ ਪਹਿਲਾਂ ਦਿਖਾ ਕੇ ਲੈ ਕੇ ਆਉਂਦੇ ਆ। ਇਹ ਜਿਹੜੇ ਮੁਲਜ਼ਮ ਇੱਥੇ ਛੱਡ ਕੇ ਭੱਜ ਗਏ ਜਦੋਂ ਮੁਹੱਲੇ ਵਾਲੇ ਇਕੱਠੇ ਹੋਏ ਨੇ। ਆ ਉਹਨਾਂ ਦੀ ਜਿਹੜੀ ਆ ਯੂਪੀਟਰ ਸਕੂਟਰੀ ਆ, ਤੁਸੀਂ ਦੇਖ ਸਕਦੇ ਹੋ ਬ੍ਰੈਂਡ ਨਿਊ ਸਕੂਟਰੀ ਆ। ਇਹਦੇ ਉੱਤੇ ਵੀ ਖੂਨ ਦੇ ਜਿਹੜੇ ਦਾਗ ਤੁਸੀਂ ਦੇਖ ਸਕਦੇ ਹੋ, ਇਹ ਉਹ ਖੂਨ ਦੇ ਧੱਬੇ ਨੇ ਜਿਹੜੇ ਗਵਾਹੀ ਦਿੰਦੇ ਨੇ ਕਿ ਇਸ ਸ਼ਖਸ ਤੇ ਕਿੰਨੀ ਦੁਰਵਰਤੋਂ ਨਾਲ ਜਿਹੜਾ ਹਮਲਾ ਹੋਇਆ ਆ। ਸੋ ਇਹ ਨੰਬਰ ਪਲੇਟ ਜਿਹੜੀ ਪਿੱਛੇ ਨੰਬਰ ਪਲੇਟ ਵੀ ਨਹੀਂ ਹੈਗੀ, ਤੁਹਾਨੂੰ ਦਿਖਾ ਦਈਏ। ਅਗਲੇ ਪਾਸੇ ਨੰਬਰ ਪਲੇਟ ਆ, ਸਿਰਫ ਪਿਛਲੇ ਪਾਸੇ ਇਸ ਸਕੂਟਰੀ ਨੂੰ ਨੰਬਰ ਪਲੇਟ ਤੱਕ ਨਹੀਂ ਲਾਈ ਗਈ। ਸੋ ਪ੍ਰਸ਼ਾਸਨ ਅਧਿਕਾਰੀਆਂ ਦੀ ਭੂਮਿਕਾ ਵੀ ਇਹਦੇ ਵਿੱਚ ਜਿਹੜੀ ਆਉਂਦੀ ਹੈ। ਸੋ ਆਹ ਮੁਹੱਲਾ ਜਿਹੜਾ ਤੁਹਾਨੂੰ ਦਿਖਾ ਰਹੀ ਹੈ, ਇੱਥੇ ਲੋਕ ਲੋਕਾਂ ਵੱਲੋਂ ਗਵਾਹੀ ਵੀ ਇੱਥੇ ਹੈਗੀ ਆ ਵੀ ਹਾਂ ਹਮਲਾ, ਪਰ ਕੋਈ ਫੋ- ਸਾਹਮਣੇ ਨਹੀਂ ਆਉਣਾ ਚਾਹੁੰਦਾ। ਸੀਸੀਟੀਵੀ ਜਿਹੜਾ ਦੇਖਣ ਦੀ ਕੋਸ਼ਿਸ਼ ਕੀਤੀ ਹੈ, ਸੋ ਸੀਸੀਟੀਵੀ ਇੱਥੇ ਕਿਤੇ ਲੱਗਾ ਨਹੀਂ ਹੈਗਾ, ਪਰ ਆ ਹੱਸਦਾ ਵਸਦਾ ਮਹੱਲਾ ਜਿਹੜਾ ਚੌਵੀ ਘੰਟੇ ਇਹ ਚੱਲਦਾ ਰੋਡ ਆ, ਇਹਦੇ ਉੱਤੇ ਇੱਕ ਸ਼ਖਸ ਨੂੰ ਆ ਕੇ ਆ ਜਿਹੜਾ ਕਿ ਟੈਕਸੀ ਡਰਾਈਵਰ ਦਾ ਕੰਮ ਕਰਦਾ। ਮਹੱਲੇ ਵਾਲਾ ਕੋਈ ਬੁਲਾ ਲੂੰਗੇ ਜੀ, ਜਿਹੜਾ ਕੋਈ ਦੱਸਣ ਵਾਲਾ ਹੋਊਗਾ? ਮਹੱਲੇ ਵਾਲਾ ਕੋਈ ਦੱਸੂਗਾ ਜੀ?
ਕੋਈ ਨਹੀਂ।
ਸੋ ਜਾਨੂੰ ਉਹ ਮਹੱਲੇ ਦਾ ਟਰਾਈ ਕਰਦੇ ਨੇ, ਸੋ ਤੁਹਾਨੂੰ ਦਿਖਾ ਦਿੰਦੇ ਆ। ਇੱਕ ਸ਼ਖਸ ਤੇ ਜਾਨਲੇਵਾ ਹਮਲਾ ਹੁੰਦਾ ਆ, ਪਰ ਕੋਈ ਵੀ ਪੁਲਿਸ ਮੁਲਾਜ਼ਮ ਦੇਖਣ ਨਹੀਂ ਆਉਂਦਾ। ਉਹ ਸ਼ਖਸ ਇਸ ਟਾਈਮ ਇੱਥੇ ਪਿਆ। ਬਈ ਕੀ ਹੁਣ ਕੀ ਦਰਖਾਸਤ ਆ ਤੇਰੀ, ਕੀ ਮੰਗ ਆ ਤੇ ਕੀ ਕਹਿਣਾ ਚਾਹੁੰਦਾ ਆ? ਉਸ ਕੀ ਗਗਨ ਦੇ ਨਾਲ ਹੋਰ ਕੌਣ ਕੌਣ ਸੀ?
ਇੱਕ ਮੁੰਡਾ ਜਸ਼ਨ ਆ ਜੀ, ਇੱਕ ਨੂੰ ਨਹੀਂ ਮੈਂ ਪਛਾਣਦਾ।
ਅੱਛਾ।
ਇੱਕ ਜਸ਼ਨ, ਉਹਦੇ ਪਿਓ ਦਾ ਨਾਮ ਬਿੱਟੂ ਆ ਜੀ, ਮਨਿਆਰੀ ਦੀ ਦੁਕਾਨ ਉਹਦੀ ਕਾਕੋ ਰੋਡ ਤੇ।
ਅੱਛਾ ਜੀ।
ਬਸ ਮੇਰੀ ਭਗਵੰਤ ਮਾਨ ਸਿਰ ਨਾਲ ਸਰਕਾਰ ਨਾਲ ਇਹੀ ਬੇਨਤੀ ਹੈ ਜੀ, ਮੈਨੂੰ ਇਨਸਾਫ ਦਿਵਾ ਦਿਓ। ਮੇਰਾ ਪਿਓ ਵੀ ਹੈ ਨਹੀਂ, ਮੇਰਾ ਪਿਓ ਵੀ ਮਰ ਗਿਆ। ਮੈਂ ਇਕੱਲਾ ਮੇਰੀ ਮਾਂ ਦਾ ਪੁੱਤ, ਨੌ ਹਜ਼ਾਰ ਰੁਪਈਆ ਮੈਂ ਤਨਖਾਹ ਲੈਂਦਾ, ਟੈਕਸੀ ਚਲਾਉਂਦਾ।
ਸੋ ਭੈਣ ਕੋਲ ਬੈਠੀ ਬਿਲਕਦੀ ਹੈ। ਤੁਸੀਂ ਇੱਥੇ ਲੱਗ ਰਹੇ ਨੇ ਜੀ ਕਿਤੇ?
ਮੈਂ ਸਮਰਾਲਾ ਚੌਂਕ ਰਹਿੰਦੀ ਹਾਂ ਜੀ। ਮੈਂ ਮੈਨੂੰ ਪਤਾ ਲੱਗਾ ਰਾਤ ਦਾ, ਮੈਂ ਰਾਤ ਦੀ ਆਈ ਹੋਈ ਆ ਇਹਨਾਂ ਦੇ ਘਰ ਤੇ ਮੇਰੇ ਮੇਰੇ ਭਰਾ ਨੂੰ ਮਾਰ ਕੇ ਚਲੇ ਗਏ ਕਿ ਮੇਰਾ ਪਿਓ ਵੀ ਡੇਢ ਮਹੀਨਾ ਹੋ ਗਿਆ ਪੂਰਾ ਹੋ ਗਿਆ। ਮੈਂ ਸਾਡਾ ਕੱਲਾ ਕੱਲਾ ਭਰਾ ਆ, ਸਾਡੇ ਇਨਸਾਫ ਦਵਾਇਆ ਜਾਵੇ, ਸਾਨੂੰ ਹੋਰ ਕੁਝ ਨਹੀਂ। ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਉੱਤੇ, ਆਹ ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਸੋ ਆਹ ਅਥਰੂ ਇਹ ਮੁਲਾਜ਼ਮਾਂ ਨੂੰ ਕਿਉਂ ਨਹੀਂ ਦਿਖਦੇ? ਇੱਕ ਏਰੀਏ ਵਿੱਚ ਐਡੀ ਵੱਡੀ ਵਾਰਦਾਤ ਹੋ ਜਾਵੇ, ਬਸਤੀ ਜੋਧੇਵਾਲ ਪੁਲਿਸ ਸਟੇਸ਼ਨ ਦਾ ਏਰੀਆ, ਐਡੀ ਵੱਡੀ ਵਾਰਦਾਤ ਹੋ ਜਾਵੇ, ਕਿਉਂ ਨਹੀਂ ਇਹ ਵਾਰਦਾਤ ਉਹਨਾਂ ਨੂੰ ਦਿਖਦੀ, ਕਿਉਂ ਨਹੀਂ ਇਹ? ਸੋ ਐਸਐਚਓ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਦਾ ਕੀ ਕਹਿਣਾ?
ਹੈਲੋ, ਸਤਿ ਸ਼੍ਰੀ ਅਕਾਲ।
ਐਸਐਚਓ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਨੋਜ ਹੀਰਾ ਬੋਲਦਾ ਜੀ, ਪੱਤਰਕਾਰ।
ਹਾਂਜੀ ਹਾਂ।
ਮੈਂ ਕਿਹਾ ਜੀ, ਤੁਹਾਡੀ ਕੰਸਟੀਟਿਊਂਸੀ ਦੇ ਵਿੱਚ ਰਾਤੀ ਇੱਕ ਬੰਦੇ ਨੂੰ ਆ ਕੇ ਘਰ ਆ ਕੇ ਦਾਤ ਮਾਰ ਗਏ ਤੇ ਅਜੇ ਤੱਕ ਕੋਈ ਵੀ ਮੁਲਾਜ਼ਮ ਤੋਂ, ਜਤਿੰਦਰ ਨਾਂ ਦਾ ਸ਼ਖਸ ਆ, ਆਹ ਮੋਹਣੀ ਦੀ ਕੋਠੀ ਵਾਲੀ ਗਲੀ ਦੇ ਵਿੱਚ ਰਹਿੰਦੇ ਨੇ, ਤੇ ਤੁਹਾਡਾ ਵੀ ਕੋਈ ਵੀ ਮੁਲਾਜ਼ਮ ਹਜੇ ਤੱਕ ਬਕੂਆ ਦੇਖਣ ਨਹੀਂ ਆਇਆ।
ਕਦੋਂ?
ਬੰਦਾ ਦੀ ਹਾਲਤ ਨਾਜ਼ੁਕ ਆ। ਆ ਉਹ ਕਹਿੰਦਾ ਵੀ ਬੰਦੇ ਜਿਹੜੇ ਜਿਹਨੂੰ ਜਿਨ੍ਹਾਂ ਨੇ ਦਾਤ ਮਾਰੇ ਆ, ਉਹ ਚਿੱਟੇ ਦਾ ਕੰਮ ਕਰਦੇ ਆ ਤੇ ਕਤਲ ਦੇ ਕੇਸ 'ਚ ਵੀ ਜੇਲ੍ਹ 'ਚ ਰਹਿ ਕੇ ਆਏ ਨੇ।
ਹੂੰ।
ਤੇ ਜਦ ਕਿ ਬੰਦੇ ਨੇ ਕੋਈ ਤੁਹਾਡੇ ਮੁਲਾਜ਼ਮਾਂ ਨੂੰ ਫੋਨ ਨੰਬਰ ਨਹੀਂ ਦਿੱਤਾ, ਪਰ ਤੁਹਾਡੇ ਮੁਲਾਜ਼ਮ ਕਹਿੰਦੇ ਅਸੀਂ ਉਹਨਾਂ ਨੂੰ ਬੁਲਾ ਲਿਆ ਆ, ਤੁਸੀਂ ਵੀ ਚਾਰ ਵਜੇ ਥਾਣੇ ਆ ਜਾਓ। ਬੰਦੇ ਨੂੰ ਉਹਨਾਂ ਦਾ ਫੋਨ ਨੰਬਰ ਵੀ ਨਹੀਂ ਪਤਾ, ਉਹਨਾਂ ਦਾ ਘਰ ਪਤਾ ਹੈ ਸਿਰਫ, ਉਹ ਕਿੱਥੇ ਰਹਿੰਦੇ ਨੇ।
ਅੱਛਾ।
ਹਾਂਜੀ।
ਕਿਹਦੇ ਕੋਲ ਆ ਕੇਸ?
ਇਹ ਪਹਿਲਾਂ ਜੀ ਰਾਤੀ ਇਹ ਸੁਖਵਿੰਦਰ ਪੀਪੀਬੀ ਨੇ ਫੋਨ ਕੀਤਾ ਜੀ, ਹੁਣ ਬਲਕਾਰ ਸਿੰਘ ਜੀ ਨਾਲ ਗੱਲ ਹੋਈ ਹੈ।
ਚਲੋ ਮੈਂ ਬਲਕਾਰ ਨੂੰ ਕਹਿੰਦਾ।
ਬਲਕਾਰ ਜੀ ਕਹਿੰਦੇ ਅਸੀਂ ਸਵੇਰ ਦੀ ਡਿਊਟੀ ਤੇ ਅਸੀਂ ਆ ਨਹੀਂ ਸਕੇ। ਬੰਦੇ ਦੀ ਸਕੂਟਰੀ ਵੀ ਮਹੱਲੇ ਦਾ, ਜਿਨ੍ਹਾਂ ਨੇ ਜਿਹੜੇ ਹਮਲਾ ਕਰਨ ਆਏ ਸੀ ਨਾ ਜੀ, ਉਹਨਾਂ ਦੀ ਸਕੂਟਰੀ ਮਹੱਲੇ ਵਾਲਿਆਂ ਨੇ ਰੱਖੀ ਆ।
ਹੂੰ।
ਮਹੱਲੇ ਵਾਲੇ ਪਿੱਛੇ ਬਹਿ ਗਏ, ਉਹ ਭੱਜ ਗਏ। ਸਕੂਟਰੀ ਉਹਨਾਂ ਦੇ ਘਰੇ ਖੜੀ ਆ, ਜਿਹਦੇ ਉੱਤੇ ਖੂਨ ਦੇ ਪੂਰੇ ਛਿੱਟੇ ਪਏ ਹੋਏ ਆ ਤੇ ਪਿਛਲੀ ਨੰਬਰ ਪਲੇਟ ਹੈ ਨਹੀਂ, ਮੋਹਰੇ ਨੰਬਰ ਪਲੇਟ ਆ।
ਹੂੰ। ਠੀਕ ਆ, ਕੋਈ ਨਹੀਂ, ਮੈਂ ਬਲਕਾਰ ਨੂੰ ਕਹਿੰਦਾ।
ਠੀਕ ਹੈ। ਸੋ ਕਹਿੰਦੇ ਨੇ ਕਿ ਜੁਰਮ ਜਿਹੜਾ, ਜਿਹੜੇ ਨਸ਼ੇੜੀ ਹੁੰਦੇ ਆ, ਉਹਨਾਂ ਤੋਂ ਜਿਹੜਾ ਸਮਾਜ ਵੀ ਡਰਦਾ ਹੈ, ਕਿਉਂਕਿ ਉਹਨਾਂ ਨੂੰ ਅੰਦਰ ਬਾਹਰ ਜਾਣ ਦੀ ਕੀ ਫਿਕਰ ਹੁੰਦੀ ਹੈ। ਸੋ ਇੱਕ ਸਾਡੇ ਨਾਲ ਮਹਿਲਾ ਜੁੜੇ ਨੇ, ਜਿਨ੍ਹਾਂ ਨੇ ਇੱਕ ਸ਼ਰਤ ਦੇ ਉੱਤੇ ਵੀ ਮੈਂ ਮੂੰਹ ਨਹੀਂ ਦਿਖਾਣਾ। ਚਲੋ ਉਹਨਾਂ ਨੇ ਰਾਤੀ ਬਚਾਇਆ, ਅਸੀਂ ਫਿਰ ਵੀ ਗੱਲ ਕਰਦੇ ਹਾਂ, ਅਸੀਂ ਉਹਨਾਂ ਦਾ ਮੂੰਹ ਨਹੀਂ ਦਿਖਾ ਸਕਦੇ, ਪਰ ਉਹਨਾਂ ਨਾਲ ਗੱਲ ਕਰਾਂਗੇ। ਇੱਥੇ ਗੁਆਂਢ 'ਚ ਹੀ ਰਹਿੰਦੇ ਹੋ ਜੀ?
ਲਾਗੇ ਛਾਗੇ ਰਹਿੰਦੇ ਹੋ ਜੀ?
ਹਾਂਜੀ।
ਕੀ ਰਾਤੀ ਕੀ ਕੀ ਮੰਜ਼ਰ ਸੀ, ਕੀ ਦੇਖਿਆ ਤੁਸੀਂ?
ਰਾਤੀ ਇਹੀ ਦੇਖਿਆ ਕਿ ਬਹੁਤ ਜ਼ਿਆਦਾ ਲੜਾਈ ਹੋਈ, ਕਿ ਮਤਲਬ ਕਿ ਇੰਨੀ ਮਾਰ ਕੁਟਾਈ ਹੋਈ ਹੈ ਇਹਨਾਂ ਦੀ।
ਜੀ।
ਅਸੀਂ ਮੂੰਹ ਨਾਲ ਵੀ ਕਹਿ ਰਹੇ ਸੀ ਵੀ ਛੱਡ ਦਿਓ, ਛੱਡ ਦਿਓ, ਛੱਡ ਦਿਓ, ਅਤੇ ਕੋਈ ਰੁਕ ਨਹੀਂ ਸੀ ਰਿਹਾ ਹੈਗਾ।
ਜੀ।
ਬੜਾ ਔਖਾ ਸਾਰਿਆਂ ਨੇ ਰਲ ਕੇ ਛੁਡਾਇਆ ਅਤੇ ਇਹਨਾਂ ਨੂੰ ਹਟਾਇਆ।
ਜੀ।
ਇਹਦੇ ਸਿਰ ਸੁਰ ਦੇ ਉੱਤੇ ਉਹਨਾਂ ਨੇ ਮਾਰੀ।
ਕੀ ਮਾਰ ਰਹੇ ਸੀ, ਕੁਝ ਪਤਾ?
ਇਹ ਨਹੀਂ ਅਸੀਂ ਦੇਖਿਆ, ਅਸੀਂ ਬਾਅਦ ਵਿੱਚੋਂ ਆਏ ਸੀਗੇ।
ਜੀ। ਉਹ ਕੋਈ ਦਾਤ ਦੂਤ ਕਹਿੰਦੇ ਆ ਵੀ ਦਾਤ ਮਾਰੇ, ਤੇ ਕਿੰਨੇ ਕੁ ਜਾਣੇ ਸੀ ਇਹ ਦੱਸ ਸਕਦੇ ਹੋ?
ਅਤੇ ਹਾਂਜੀ, ਦੋ ਜਣੇ ਹੀ ਦੇਖੇ ਨੇ ਮੈਂ ਤਾਂ।
ਅੱਛਾ ਜੀ।
ਹਾਂਜੀ, ਉਹਨਾਂ ਨੇ ਬਈ ਮਤਲਬ ਕਿ ਇਹਨਾਂ ਦੇ ਮੂੰਹ, ਇਹਦੇ ਸਿਰ ਸੁਰ 'ਤੇ ਮਾਰੀ ਅਤੇ ਫਿਰ ਇਹਦੀ ਮੰਮੀ ਵਿੱਚ ਛੁਡਾ ਰਹੇ ਸੀ ਬਈ ਮਤਲਬ ਕਿ ਹਟ ਨਹੀਂ ਸੀ ਰਹੇ ਲੜਨ ਤੋਂ।
ਜੀ। ਜੀ।
ਅਸੀਂ ਤਾਂ ਸਾਰੇ ਮੂੰਹ ਨਾਲ ਕਹਿ ਰਹੇ ਵੀ ਹੁਣ ਵਿੱਚ ਅਸੀਂ ਤਾਂ ਨਹੀਂ ਗਏ ਵੀ ਸਾਡੇ ਨਾਲ ਲੱਗ ਜਾਵੇ, ਅਸੀਂ ਤਾਂ ਵੀ ਮੇਰਾ ਅਸੀਂ ਹਟਾਉਣ ਦੀ ਇਹਨਾਂ ਨੂੰ ਬੜੀ ਕੋਸ਼ਿਸ਼ ਕੀਤੀ।
ਸੋ ਲੱਗਦਾ ਕਿ ਜੇ ਕਿਤੇ ਨਾ ਮਹੱਲੇ ਵਾਲੇ ਪੈਂਦੇ ਤਾਂ ਇਹਨਾਂ ਦਾ ਕੰਮ ਕ- ਤਮਾਮ ਹੋਏ ਨੇ,
ਹਾਂਜੀ ਹਾਂਜੀ ਹਾਂਜੀ, ਇਹਨੂੰ ਮਾਰ ਦੇਣਾ ਸੀ ਉਹਨਾਂ ਨੇ।
ਮਾਰ ਦੇਣਾ ਸੀਗਾ।
ਹਾਂਜੀ।
ਸੋ ਇੱਦਾਂ ਦੇ ਮਾਮਲਾ ਜਿਹੜੀ ਇਹ ਸਰਕਾਰ ਇਸ ਟਾਈਮ ਕਹਿੰਦੀ ਆ ਅਸੀਂ ਲੋਕਾਂ ਨੂੰ ਸੁਰੱਖਿਆ ਪ੍ਰੋਵਾਈਡ ਕਰੇਗੀ, ਕੀ ਸਹੀ ਹੈ ਵੀ ਦਿਨ ਦਿਹਾੜੇ ਹੁਣ ਅੱਜ ਕੱਲ੍ਹ ਕੋਈ ਵੀ ਕਿਸੇ ਨੂੰ ਵੱਢ ਟੋਕ ਕੇ ਚੱਲ ਜਾਂਦਾ ਤਾਂ ਬੇਖੌਫ?
ਨਹੀਂ, ਇਹ ਤਾਂ ਬਈ ਮਤਲਬ ਕਿ ਕਰਨਾ ਚਾਹੀਦਾ ਵੈ।
ਸੋ ਕੀ ਕੀ ਤੁਹਾਡੀ ਇਸ ਲੜਾਈ ਦਾ ਕੀ ਕਹਿਣਾ ਕਿ ਇਹ ਜਿੱਦਾਂ ਇਹਨਾਂ ਨਾਲ ਹੋਇਆ, ਕਿ ਇਹ ਇਸ ਟਾਈਮ ਪ੍ਰਸ਼ਾਸਨ ਇਹਨਾਂ ਨੂੰ ਕੋਈ ਦੇਖਣ ਨਹੀਂ ਆਇਆ, ਪੁਲਿਸ ਮੁਲਾਜ਼ਮ ਵੀ ਕੋਈ ਘਰੇ ਨਹੀਂ ਆਇਆ, ਇਹਦਾ ਮਤਲਬ ਫਿਰ ਸਰਕਾਰਾਂ ਢਕੋਸਲੇ ਕਰਦੀਆਂ ਪਈਆਂ ਜਿਹੜੇ ਕਿ ਸੁਰੱਖਿਆ ਆਮ ਆਦਮੀ ਨੂੰ ਦੇਵਾਂਗੇ? ਕੋਈ ਲੱਗਦਾ ਆਮ ਆਦਮੀ ਨੂੰ ਸੁਰੱਖਿਆ ਮਿਲੇਗੀ ਕਦੀ?
ਉਹੀ ਇਹ ਤਾਂ ਉਹਨਾਂ ਨੂੰ ਫਿਰ ਚਾਹੀਦਾ ਹੀ ਹੈ ਨਾ ਵੀ ਮਤਲਬ ਕਿ ਜੇ ਹੁਣ ਇਹ ਰਿਪੋਰਟ ਕਰਕੇ ਆਇਆ ਤਾਂ ਵੀ ਆ ਕੇ ਦੇਖਣਾ ਚਾਹੀਦਾ ਵੈ।
ਸੋ ਬਿਲਕੁਲ ਇਹ ਮਹਿਲਾ ਬਿਲਕੁਲ ਇੱਥੇ ਲੱਗ ਰਹਿੰਦੇ ਨੇ, ਪਰ ਅਗਲੇ ਡਰਦਾ ਹਰ ਇੱਕ ਕੋਈ ਕਿ ਉਹਨਾਂ ਦੇ ਬੱਚੇ ਵੀ ਜਿਹੜੇ ਆ ਕੰਮਾਂ ਕਾਰਾਂ ਤੇ ਜਾਂਦੇ ਨੇ, ਪਰਿਵਾਰ ਕੰਮ ਤੇ ਜਾਂਦਾ ਹੈ, ਤਾਂ ਡਰ ਦੇ ਮਾਰੇ।
ਆ ਦੇਖੋ ਤੁਹਾਨੂੰ,
ਸੋ ਆਂਟੀ ਸਾਡੇ ਨਾਲ ਆ। ਆਂਟੀ, ਤੁਹਾਡੇ ਵੀ ਕਿਤੇ ਸਾਡੇ ਤੁਸੀਂ ਕੁਰਸੀ ਪਰ ਉਧਰ ਨਿਕਲ ਜਾਓ।
ਆ ਦੇਖੋ ਮੈਂ ਮੇਰੀ ਬਾਂਹ ਉਹਨਾਂ ਨੇ ਧੱਕਾ ਮਾਰ ਕੇ ਮੈਂ ਮੈਨੂੰ ਦੋ ਵਾਰੀ ਗਿਰਾਇਆ ਔਰ ਮੇਰੀ ਬਾਂਹ ਦੇ ਉੱਤੇ ਉਹਨਾਂ ਨੇ ਮੁੱਕੇ ਮਾਰੇ ਹੈਗੇ ਆ। ਮੇਰੀ ਆਲਾ ਪੱਟ ਦੇ ਉੱਤੇ ਨੀਲ ਦੇ ਨਿਸ਼ਾਨ ਪਏ ਹੋਏ ਆ। ਗਲਾ ਤੱਕ ਮੇਰਾ ਦਬਾ ਦਿੱਤਾ ਸੀਗਾ ਇਹਨਾਂ ਨੇ। ਤਾਂ ਮਹੱਲੇ ਵਾਲੇ ਪੈ ਗਏ ਤਾਂ ਮੈਨੂੰ ਉਹਨਾਂ ਨੇ ਵਿਚਾਰਿਆਂ ਨੇ ਖਿੱਚ ਕੇ ਕੱਢਿਆ ਮੈਨੂੰ ਬਾਹਰ, ਨਹੀਂ ਤਾਂ ਮਾਰ ਦੇਣੇ ਅਗਲਾ। ਹੁਣ ਦੇਖੋ ਜੀ, ਇਹੋ ਜਿਹੇ ਬੰਦੇ ਦੇ ਸਾਹਮਣੇ ਕੋਈ ਬਿਆਨ ਵੀ ਦੇਣ ਨਹੀਂ ਆਏਗਾ, ਡਰਦਾ ਮਾਰਾ। ਅਗਲਾ ਕਹੇਗਾ ਸਾਡੇ ਬੱਚੇ ਆਂਦੇ ਘੇਰ ਕੇ, ਉਹ ਦਾਤ ਜਿਹੜੇ ਘਰੇ ਆ ਕੇ ਮਾਰ ਸਕਦੇ, ਰਸਤੇ 'ਚ ਵੀ ਕਿਸੇ ਨੂੰ ਘੇਰ ਕੇ ਉਹਨੂੰ ਮਾਰ ਸਕਦੇ ਆ। ਹਰ ਕੋਈ ਡਰੇਗਾ ਜੀ, ਡਾਢਿਆਂ ਕੋਲੋਂ ਡਰਦਾ ਹੈਗਾ। ਗਰੀਬ ਬੰਦੇ ਦਾ ਅੱਜ ਕੱਲ੍ਹ ਕੋਈ ਨਹੀਂ ਹੈਗਾ ਭਾਜੀ, ਕੋਈ ਨਹੀਂ।
ਆਂਟੀ, ਇੱਦਾਂ ਨਾ ਕਹੋ, ਕੋਈ ਨਹੀਂ, ਅਸੀਂ ਖੜੇ ਆ ਨਾਲ, ਜਿੱਥੇ ਤੱਕ ਸੱਚ ਆ ਤੁਹਾਡੇ ਨਾਲ ਖੜਾਂਗੇ, ਅਸੀਂ ਸੱਚ ਨੂੰ ਉਜਾਗਰ ਕਰਾਂਗੇ।
ਮਾੜੇ ਬੰਦੇ ਦਾ ਕੋਈ ਨਹੀਂ, ਮਾੜੇ ਨਾਲ।
ਸੋ ਦੋਸਤੋ, ਜਿਹੜੇ ਤੁਸੀਂ ਮਾਮਲੇ ਨੂੰ ਕਿੱਦਾਂ ਦੇਖਦੇ ਹੋ, ਕੀ ਕਹਿਣਾ ਹੈ? ਸੋ ਐਸਐਚਓ ਸਾਹਿਬ ਕਹਿੰਦੇ ਆ ਵੀ ਮੈਂ ਮਾਮਲਾ ਕਦੋਂ ਦਾ ਆਇਆ ਕਿ ਐਸਐਚਓ ਸਾਹਿਬ ਦੇ ਹਜੇ ਧਿਆਨ 'ਚ ਹੀ ਨਹੀਂ ਹੈਗਾ ਮਾਮਲਾ, ਕਿਉਂਕਿ ਮਾਮਲਾ ਬੜਾ ਛੋਟਾ ਆ। ਐਸਐਚਓ ਸਾਹਿਬ ਦੇ ਤਾਂ ਧਿਆਨ ਨਹੀਂ ਜੀ, ਕਿਸੇ ਨੇ ਮੁਲਾਜ਼ਮ ਨੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਹਜੇ ਬੰਦਾ ਮਰਿਆ ਨਹੀਂ। ਜੇ ਮਰਿਆ ਹੁੰਦਾ ਤਾਂ ਫਿਰ ਇੱਥੇ ਸਹਾਨੁਭੂਤੀ ਲੈਣ ਵਾਲੇ, ਲੀਡਰ ਚਮਕਾਉਣ ਵਾਲੇ ਬੜੇ ਬੰਦੇ ਆਣੇ ਸੀ, ਪਰ ਕਹਿੰਦੇ ਆ ਗਰੀਬ ਦਾ ਤਾਂ ਰੱਬ ਵੀ ਕਿਸੇ ਵੇਲੇ ਧੋਖਾ ਹੋਏ ਕਰ ਜਾਂਦਾ। ਸੋ ਇੱਦਾਂ ਦਾ ਮਾਮਲਾ ਆ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਆ ਕਿ ਇਹ ਸਰਕਾਰ ਜਿਹੜੀ ਐਟਮ ਆ, ਇਹਦੇ ਵਿੱਚ ਕਿੰਨਾ ਕੁ ਕਾਨੂੰਨ ਦਾ ਖੋਫ ਆ ਲੋਕਾਂ ਵਿੱਚ? ਤੁਸੀਂ ਆਪ ਦੱਸੋ ਕਿ ਘਰ ਬੈਠੇ ਤੁਹਾਡੇ ਤੇ ਕਿੰਨਿਆਂ ਦੇ ਝੂਠੇ ਪਰਚੇ ਪਏ ਆ, ਤੇ ਜਦੋਂ ਸੱਚਾ ਪਰਚਾ ਕਿਸੇ ਦਾ ਹੋਵੇ, ਜਿਹੜੇ ਸੱਚੇ ਜਿੰਨਾ ਜ਼ੁਲਮ ਹੋਇਆ ਹੋਵੇ ਤੇ ਉਹਨੂੰ ਕਿੰਨਾ ਪਰਚਾ ਕਰਾਉਣ ਲਈ ਟਾਈਮ ਲੱਗਦਾ, ਉਹਨੂੰ ਕਿੰਨਾ ਔਖਾ ਹੋਣਾ ਪੈਂਦਾ, ਤੁਸੀਂ ਜ਼ਰੂਰ ਦੱਸਣਾ ਕਮੈਂਟਾਂ ਵਿੱਚ। ਸੋ ਜਦ ਤੱਕ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ United Post, ਕੈਮਰਾ ਸਤਪਾਲ ਦੇ ਨਾਲ।